ਸਾਡੇ ਇਲਾਕੇ ਦੀਆਂ ਜੋ ਮੁਸ਼ਕਲਾਂ ਹੈ, ਜੋ ਲੋਕਾਂ ਦੇ ਮਤਲਬ ਕੰਮ ਹੈ ਕਾਰ, ਕੁਛ ਤਾਂ ਕੋਠੀ ਬਹਿ ਕੇ ਉਹਨਾਂ ਨੇ ਸੁਣੇ, ਕੁਛ ਸਾਡੇ ਮਤਲਬ ਪਾਰਕ 'ਚ ਬਹਿ ਕੇ ਸੁਣੇ। ਫਿਰ ਬਾਅਦ 'ਚ ਉਹਨਾਂ ਨੇ ਬੀਡੀਓ ਦਫ਼ਤਰ ਦਾ ਟਾਈਮ ਦਿੱਤਾ, ਦਸ ਕੁ ਵਜੇ ਦਾ ਦਿੱਤਾ ਟਾਈਮ। ਜਿੱਦਾਂ ਕੋਈ ਮਤਲਬ ਗਿਲਾ ਸ਼ਿਕਵਾ ਜਾਂ ਕੋਈ ਸ਼ਿਕਾਇਤ, ਕਿਸੇ ਤਰ੍ਹਾਂ ਦਾ ਕੋਈ ਕੰਮ ਜਾਂ ਕੋਈ ਕਾਰ, ਉਹ ਹਰ ਮਤਲਬ ਬੰਦੇ ਨੂੰ ਕੋਲ ਬਹਾ ਕੇ ਉਹਨਾਂ ਦੀ ਗੱਲ ਨੂੰ ਬੜੇ ਤਰੀਕੇ ਨਾਲ ਸੁਣਦੇ ਆ।
ਹਾਂਜੀ ਸਰ, ਕੁਲਤਾਰ ਸਿੰਘ ਸੰਧਵਾਂ ਜੀ ਅਹ, ਸਮੱਸਿਆਵਾਂ ਸੁਣਨ ਵਾਸਤੇ ਬੀਡੀਪੀਓ ਦਫ਼ਤਰ ਅਹ, ਆਏ ਸੀਗੇ, ਕੀ ਕਹਿਣਾ ਤੁਹਾਡਾ ਮਤਲਬ?
ਮੈਂ ਤੁਹਾਨੂੰ ਪਹਿਲਾਂ ਥੋੜਾ ਜਿਹਾ ਨਿਗਾਹ ਕਰਾ ਦਾਂ। ਸੁਬਾਹ ਤੋਂ ਹੀ ਮਤਲਬ ਸਪੀਕਰ ਸਾਹਿਬ ਸਾਡੇ ਇਲਾਕੇ ਦੀਆਂ ਜੋ ਮੁਸ਼ਕਲਾਂ ਹੈ, ਜੋ ਲੋਕਾਂ ਦੇ ਮਤਲਬ ਕੰਮ ਹੈ ਕਾਰ, ਕੁਛ ਤਾਂ ਕੋਠੀ ਬਹਿ ਕੇ ਉਹਨਾਂ ਨੇ ਸੁਣੇ, ਕੁਛ ਸਾਡੇ ਮਤਲਬ ਪਾਰਕ 'ਚ ਬਹਿ ਕੇ ਸੁਣੇ। ਫਿਰ ਬਾਅਦ 'ਚ ਉਹਨਾਂ ਨੇ ਬੀਡੀਓ ਦਫ਼ਤਰ ਦਾ ਟਾਈਮ ਦਿੱਤਾ, ਦਸ ਕੁ ਵਜੇ ਦਾ ਦਿੱਤਾ ਟਾਈਮ। ਜਿੱਦਾਂ ਕੋਈ ਮਤਲਬ ਗਿਲਾ ਸ਼ਿਕਵਾ ਜਾਂ ਕੋਈ ਸ਼ਿਕਾਇਤ, ਕਿਸੇ ਤਰ੍ਹਾਂ ਦਾ ਕੋਈ ਕੰਮ ਜਾਂ ਕੋਈ ਕਾਰ, ਉਹ ਹਰ ਮਤਲਬ ਬੰਦੇ ਨੂੰ ਕੋਲ ਬਹਾ ਕੇ ਉਹਨਾਂ ਦੀ ਗੱਲ ਨੂੰ ਬੜੇ ਤਰੀਕੇ ਨਾਲ ਸੁਣਦੇ ਆ, ਬਹੁਤ ਗਹਿਰਾਈ ਦੇ ਵਿੱਚ ਸੁਣਦੇ ਆ। ਜਿਹੜੇ ਕੰਮ ਫੌਰਨ ਹੋਣ ਵਾਲੇ ਆ, ਉਹ ਮਤਲਬ ਫੌਰਨ ਕਰ ਰਹੇ। ਜਿਹੜੇ ਕੰਮ ਥੋੜਾ ਜਿਹਾ ਅੱਗਾ ਪਿੱਛਾ ਮਤਲਬ ਹੋਣ ਵਾਲੇ ਆ, ਉਹਨਾਂ ਨੂੰ ਥੋੜਾ ਜਿਹਾ ਸਮਾਂ ਦੇ ਕੇ, ਟਾਈਮ ਦੇ ਕੇ, ਜਿੱਦਾਂ ਵੀ ਮਤਲਬ ਕਿਸੇ ਨੂੰ ਟੈਲੀਫੋਨ ਮਾਰਨਾ ਹੈ ਜਾਂ ਕਿਸੇ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੈਗਾ, ਉਹ ਮਤਲਬ ਟੇਬਲ ਤੇ ਹੀ ਮਤਲਬ ਜਿਵੇਂ ਕਹਿੰਦੇ ਕੰਮ ਉਹਨਾਂ ਦੇ ਮਤਲਬ ਫੌਰਨ ਹੀ ਮਤਲਬ ਕਰ ਰਹੇ ਹੈਗੇ ਆ, ਰਫਤਾਰ ਨਾਲ ਕਰ ਰਹੇ ਹੈਗੇ। ਰਸ਼ ਦੇ ਕਾਰਨ ਵੀ ਮਤਲਬ ਕੋਈ ਘਬਰਾਹਟ ਨਹੀਂ ਉਹਨਾਂ ਨੂੰ, ਕੋਈ ਉਹਨਾਂ ਨੂੰ ਸਿਰਫ ਜਨੂੰਨ ਸੀ ਵੀ ਮੈਂ ਕੰਮ ਕਰਨਾ, ਮੈਂ ਮਤਲਬ ਮੇਰਾ ਜਿਹੜਾ ਇੱਕ ਇਲਾਕੇ ਫਰਜ਼ ਮਤਲਬ ਕੰਮ ਦਾ ਬਣਦਾ ਹੈਗਾ। ਇਸ ਕਰਕੇ ਮਤਲਬ ਕੋਈ ਚਾਹ ਦਾ ਨਹੀਂ, ਕੋਈ ਪਾਣੀ ਦਾ ਨਹੀਂ, ਕੋਈ ਰੋਟੀ ਦਾ ਨਹੀਂ, ਕੋਈ ਪਾਣੀ ਦਾ ਨਹੀਂ, ਉਹਨਾਂ ਨੂੰ ਸਿਰਫ ਮਤਲਬ ਕੰਮ ਦਾ ਮਤਲਬ ਹੈ। ਉਹ ਆਪਦੇ ਕੰਮ ਦਾ ਮਤਲਬ ਰੱਖ ਕੇ ਹੋਏ। ਰਸ਼ ਬਹੁਤ ਜ਼ਿਆਦਾ ਸੀਗਾ ਤੇ ਮੈਂ ਸਾਥ ਦੱਸ ਦਿੰਦਾ ਵੀ ਇੰਨਾ ਰਸ਼ ਸੀਗਾ। ਰਸ਼ ਦੇ ਹੋਣ ਦੇ ਬਾਵਜੂਦ ਉਹਨਾਂ ਨੂੰ ਕੋਈ ਘਬਰਾਹਟ ਨਹੀਂ, ਜਿਵੇਂ ਜਿਵੇਂ ਲੱਗਦਾ ਸੀ ਉਵੇਂ ਉਵੇਂ ਲੋਕਾਂ ਦਾ ਕੰਮ ਸਵਾਰਦੇ ਹੈ। ਪਰ ਮੈਂ ਛੋਟੀ ਜਿਹੀ ਇੱਕ ਬੇਨਤੀ ਕਰੂੰਗਾ ਲੈ ਵੀ ਜਿੱਦਾਂ ਮਤਲਬ ਆਪਾਂ ਦੇਖਦੇ ਹਾਂ ਲੈ ਵੀ ਸਾਡਾ ਜਦੋਂ ਬੁੱਲ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਉਦੋਂ ਸਾਡੇ ਨਾ ਕੰਟਰੋਲ ਦੇ ਵਿੱਚ ਸਾਡੇ ਦੋ ਚਾਰ ਬੰਦਿਆਂ ਨੂੰ ਮਤਲਬ ਅੱਗੇ ਕਰ ਦੇਣਾ ਚਾਹੀਦਾ, ਜਿਹੜੇ ਕਿ ਮਤਲਬ ਕਈ ਏਦਾਂ ਦੇ ਮਤਲਬ ਬੰਦਿਆਂ ਦੀ ਗਿਲੇ ਸ਼ਿਕਵੇ ਵੀ ਹੋਏ ਆ, ਸਾਡੀ ਗੱਲ ਨੂੰ ਮਤਲਬ ਸੁਣਿਆ ਨਹੀਂ ਗਿਆ, ਸਾਡੀ ਬਾਤ ਨੂੰ ਨਹੀਂ ਸੁਣਿਆ ਗਿਆ। ਅਸੀਂ ਮਤਲਬ ਪਹਿਲਾਂ ਸਵੇਰ ਦੇ ਮਤਲਬ ਆਏ ਆ ਤੇ ਸਾਨੂੰ ਮਤਲਬ ਤਿੰਨ ਘੰਟੇ ਲੱਗ ਗਏ, ਚਾਰ ਘੰਟੇ ਲੱਗ ਗਏ। ਉਹ ਕੋਈ ਐਸੀ ਗੱਲ ਨਹੀਂ, ਟਾਈਮ ਤਾਂ ਲੱਗਦਾ ਹੀ ਹੈ। ਜਦੋਂ ਰਸ਼ ਬੜਾ ਸੀਗਾ, ਸਾਨੂੰ ਉਮੀਦ ਨਹੀਂ ਸੀ ਵੀ ਇੰਨਾ ਰਸ਼ ਹੋਊਗਾ। ਰਸ਼ ਹੋਣ ਦੇ ਬਾਵਜੂਦ ਬੇਨਤੀ ਕਰਾਂਗੇ ਸਪੀਕਰ ਸਾਹਿਬ ਨੂੰ ਵੀ ਇੱਕ ਟੀਮ ਦੇ ਵਿੱਚ ਵਾਧਾ ਕੀਤਾ ਜਾਵੇ, ਜਿੱਥੇ ਆਪਾਂ ਚਾਰ ਬੰਦਿਆਂ ਨੂੰ ਮਤਲਬ ਜਿਵੇਂ ਕਹਿੰਦੇ ਹੈਂਡਲ ਕਰਦੇ ਆ, ਵੀ ਚਾਰ ਬੰਦੇ ਸਾਡੇ ਹੈਂਡਲ ਕਰਦੇ, ਉਹਦੇ ਜਗ੍ਹਾ ਪਰ ਛੇ ਬੰਦਿਆਂ ਨੂੰ ਮਤਲਬ ਜਿਵੇਂ ਕਹਿੰਦੇ ਮਤਲਬ ਹੈਂਡਲ ਦੀ ਜਿਹੜੀ ਪਾਵਰ ਦਿੱਤੀ ਜਾਵੇ। ਇਹੀ ਮੇਰੀ ਮਤਲਬ ਬੇਨਤੀ ਹੈ। ਇਹੀ ਲੋਕ ਮਤਲਬ ਚਾਹੁੰਦੇ ਹੈਗੇ ਵੀ ਅਸੀਂ ਜਾਈਏ ਤਾਂ ਸਾਡੀ ਸੁਣਵਾਈ ਮਤਲਬ ਜਿਹੜੀ ਕਹਿੰਦੇ ਫੌਰਨ ਹੋ ਜਾਏ। ਕਿਉਂ ਮਤਲਬ ਕੋਈ ਬੰਦਾ ਕੰਮ ਛੱਡ ਕੇ ਗਿਆ ਹੁੰਦਾ, ਕੋਈ ਕਾਰ ਛੱਡ ਕੇ ਗਿਆ ਹੁੰਦਾ, ਕੋਈ ਬੰਦਾ ਮਤਲਬ ਇੰਪਲਾਈਜ਼ ਹੁੰਦਾ, ਆਪਦੀ ਮਤਲਬ ਨੌਕਰੀ ਛੱਡ ਕੇ ਗਿਆ ਹੁੰਦਾ, ਕੋਈ ਬੰਦਾ ਦੁਕਾਨਦਾਰ ਹੁੰਦਾ, ਆਪਦੀ ਦੁਕਾਨ ਛੱਡ ਕੇ ਗਿਆ ਹੁੰਦਾ, ਕੋਈ ਬੰਦਾ ਆਪਦੇ ਰੁਝੇਵਾਂ ਸਮਾਂ 'ਚ ਮਤਲਬ ਜਿਵੇਂ ਕਹਿੰਦੇ ਮਤਲਬ ਸਮਾਂ ਕੱਢ ਕੇ ਮਤਲਬ ਗਿਆ ਹੁੰਦਾ। ਆਪਾਂ ਉਹਨਾਂ ਦੇ ਸਮੇਂ ਦਾ ਮੁੱਲ ਪਾਉਂਦੇ ਹੋਏ ਅਗਰ ਆਪਾਂ ਨੂੰ ਚਾਰ ਦੀ ਜਗ੍ਹਾ ਛੇ ਬੰਦੇ ਕਰਨੇ ਚਾਹੀਦੇ ਆ। ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਵੀ ਆਪਾਂ ਛੇ ਬੰਦੇ ਮਤਲਬ ਨੂੰ ਹੈਂਡਲ ਕਰਨ ਤੇ ਲੋਕਾਂ ਦਾ ਕੰਮ ਜਿਹੜਾ ਮਤਲਬ ਪਹਿਲ ਦੇ ਆਧਾਰ ਤੇ ਆਪਾਂ ਨਾ ਮਤਲਬ ਕਰਨਾ ਫਰਜ਼ ਬਣਦਾ ਹੈ ਤੇ ਆਪਾਂ ਕਰਨਾ ਵੀ ਹੈ।
ਅਸੀਂ ਬਹੁਤ ਧੰਨਵਾਦੀ ਹਾਂ ਮਤਲਬ ਸਪੀਕਰ ਸਾਹਿਬ, ਜਿਹੜਾ ਇੱਕ ਮਤਲਬ ਸਮਾਂ ਨਹੀਂ ਮਤਲਬ ਜਿਵੇਂ ਕਹਿੰਦੇ ਮਤਲਬ ਵਿਅਰਥ ਜਾਂਦੇ ਤੇ ਸੁਬਾਹ ਹੋਵੇ, ਦੁਪਹਿਰ ਹੋਵੇ, ਸ਼ਾਮ ਹੋਵੇ, ਕੋਈ ਵੀ ਟਾਈਮ ਹੋਵੇ, ਉਹਨਾਂ ਨੂੰ ਉਹ ਆਪਦਾ ਟਾਈਮ ਨੂੰ ਪਾਸੇ ਕਰਕੇ ਲੋਕਾਂ ਦੀ ਮਤਲਬ ਜਿਹੜੀ ਸੁਣਵਾਈ ਹੈ ਪਹਿਲੇ ਦਰ ਤੇ ਕਰਦੇ ਜੀ।
ਠੀਕ ਹੈ ਜੀ।